ਤੇ ਪੰਜ ਛੇ ਕੰਪਲੇਂਟ ਸੀਗੀਆਂ ਵੀ ਇਸ ਤਰ੍ਹਾਂ ਦੀਆਂ ਵੀ ਇੱਕ ਨਕਲੀ ਕੋਈ ਢੋਂਗੀ ਬਾਬਾ ਤੇ ਉਹਦੇ ਨਾਲ ਇੱਕ ਲੇਡੀ ਤੇ ਇੱਕ ਵਿਅਕਤੀ ਇੱਥੇ ਭੋਲੇ ਭਾਲੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਬਜ਼ੁਰਗਾਂ ਨੂੰ ਟਾਰਗੇਟ ਕਰਦੇ ਆ ਤੇ ਉਹਨਾਂ ਨੂੰ ਗੱਲਾਂ 'ਚ ਉਲਝਾ ਕੇ ਉਹਨਾਂ ਦਾ ਸੋਨਾ ਵਗੈਰਾ ਲਾਹਾ ਕੇ ਲੈ ਜਾਂਦੇ ਨੇ। ਇਹਦੇ ਵਿੱਚ ਇਹਨਾਂ ਨੇ ਪਿਛਲੇ 2-3 ਮਹੀਨਿਆਂ ਦੇ ਵਿੱਚ ਇਹਨਾਂ ਨੇ ਕਾਫੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਬਾਕੀ ਵੀ ਅਸੀਂ ਡੂੰਘਾਈ ਨਾਲ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ।
ਰਿਕਵਰੀ ਵੀ ਹੋਈ ਹੈ ਸਰ ਇਹਨਾਂ ਤੋਂ ਕੁਝ, ਜਿਸ ਤਰ੍ਹਾਂ ਗਹਿਣੇ ਗੁਣੇ ਤੁਸੀਂ ਦੱਸਿਆ ਕਿ ਉਤਾਰ ਲੈਂਦੇ ਸੀਗੇ ਹਿਪਨੋਟਾਈਜ਼ ਕਰਕੇ?
ਉਹ ਅਸੀਂ ਦੌਰਾਨੇ ਰਿਮਾਂਡ ਹੁਣ ਪੁੱਛਗਿੱਛ ਕਰਕੇ ਡੂੰਘਾਈ ਨਾਲ ਇਹਨਾਂ ਤੋਂ ਰਿਕਵਰੀ ਕਰਨ ਦੀ ਕੋਸ਼ਿਸ਼ ਕਰਾਂਗੇ।
Jagbani ਟੀਵੀ ਦੇਖ ਰਹੇ ਹੋ। ਇਸ ਵਕਤ ਅਸੀਂ ਮੌਜੂਦ ਹਾਂ ਪਟਿਆਲਾ ਦੇ ਕੋਤਵਾਲੀ ਥਾਣਾ ਵਿਖੇ। ਦੱਸ ਦਈਏ ਕਿ ਭੋਲੇ ਭਾਲੇ ਲੋਕਾਂ ਨੂੰ ਪਖੰਡੀ ਬਾਬੇ ਬਣ ਕੇ ਠੱਗਣ ਵਾਲੇ ਇੱਕ ਗਰੋਹ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਸੀਗੀ। ਲੋਕਾਂ ਨੂੰ ਕਿਸ ਤਰ੍ਹਾਂ ਠੱਗਦੇ ਸੀਗੇ, ਉਹ ਵੀ ਜਾਣਦੇ ਹਾਂ। ਸਾਡੇ ਨਾਲ ਕੋਤਵਾਲੀ ਥਾਣਾ ਦੇ ਮੁੱਖ ਅਫਸਰ ਹਰਜਿੰਦਰ ਸਿੰਘ ਢਿੱਲੋਂ ਅਤੇ ਉਹਨਾਂ ਦੀ ਪੂਰੀ ਟੀਮ ਮੌਜੂਦ ਹੈ। ਜਾਣਦੇ ਹਾਂ ਕਿ ਆਖਿਰਕਾਰ ਕਿਸ ਤਰ੍ਹਾਂ ਇਹ ਗਰੋਹ ਦਾ ਭਾਂਡਾਫੋੜ ਹੋਇਆ, ਕਿਸ ਤਰ੍ਹਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਦਾ ਇਰਾਦਾ ਕੀ ਹੁੰਦਾ ਸੀ ਲੋਕਾਂ ਨੂੰ ਠੱਗਣ ਦਾ ਜਾਂ ਕੀ ਟਰੈਪ ਲਗਾਉਂਦੇ ਸੀਗੇ। ਸਭ ਤੋਂ ਪਹਿਲਾਂ ਸਰ, ਇਹ ਪਖੰਡੀ ਜਿਹੜਾ ਗਿਰੋਹ ਗ੍ਰਿਫਤਾਰ ਕੀਤਾ ਗਿਆ, ਕਿੱਥੋਂ ਦੀ ਗ੍ਰਿਫਤਾਰ ਹੋਇਆ ਸਾਰਾ, ਤਾਂ ਕੀ ਮਾਮਲਾ ਕੀ ਹੈ ਪੂਰਾ?
ਇਹ ਸਾਡੇ ਕੋਲੇ ਪੰਜ ਛੇ ਕੰਪਲੇਂਟ ਸੀਗੀਆਂ ਵੀ ਇਸ ਤਰ੍ਹਾਂ ਦੀਆਂ ਵੀ ਇੱਕ ਨਕਲੀ ਕੋਈ ਢੋਂਗੀ ਬਾਬਾ ਤੇ ਉਹਦੇ ਨਾਲ ਇੱਕ ਲੇਡੀ ਤੇ ਇੱਕ ਵਿਅਕਤੀ ਇੱਥੇ ਭੋਲੇ ਭਾਲੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਬਜ਼ੁਰਗਾਂ ਨੂੰ ਟਾਰਗੇਟ ਕਰਦੇ ਆ ਤੇ ਉਹਨਾਂ ਨੂੰ ਗੱਲਾਂ 'ਚ ਉਲਝਾ ਕੇ ਉਹਨਾਂ ਦਾ ਸੋਨਾ ਵਗੈਰਾ ਲਾਹਾ ਕੇ ਲੈ ਜਾਂਦੇ ਨੇ। ਤੇ ਜਿਸ ਦੇ ਤਹਿਤ ਸਾਡੇ ਕੋਲੇ ਕੁਝ ਸੀਸੀਟੀਵੀ ਵਗੈਰਾ ਇਹਨਾਂ ਦੀ ਫੁਟੇਜ ਵੀ ਸੀਗੀਆਂ, ਸਾਨੂੰ ਇਹਨਾਂ ਦੇ ਹੁਲੀਏ ਬਾਰੇ ਪਤਾ ਸੀ ਤੇ ਜਿਸ ਦੇ ਤਹਿਤ ਸਾਨੂੰ ਮੁਖਬਰੀ ਮਿਲੀ ਇਹ ਵੀ ਪਟਿਆਲੇ ਦੇ ਵਿੱਚ ਦੁਬਾਰਾ ਫਿਰ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਫਿਰ ਰਹੇ ਨੇ ਕਾਲੀ ਮਾਤਾ ਮੰਦਿਰ ਦੇ ਨੇੜੇ, ਤੇ ਜਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਉੱਥੇ ਗ੍ਰਿਫਤਾਰ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ ਤੇ ਇਹਨਾਂ ਦਾ ਪੁਲਿਸ ਰਿਮਾਂਡ ਕਰਕੇ ਇਹਨਾਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਪਹਿਚਾਨ ਕੀ ਹੋਈ ਹੈ ਇਹਨਾਂ ਦੀ? ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਜ਼ੁਰਗਾਂ ਨੂੰ ਅਕਸਰ ਟਾਰਗੇਟ ਕਰਦੇ ਸੀਗੇ, ਤਿੰਨ ਲੋਕ ਸੀਗੇ, ਇੱਕ ਮਹਿਲਾ, ਇਹਨਾਂ ਦੀ ਪਹਿਚਾਨ ਕੀ ਹੋਈ ਹੈ? ਕਿੱਥੋਂ ਦੇ ਰਹਿਣ ਵਾਲੇ ਸੀਗੇ ਜਾਂ ਪਟਿਆਲਾ ਕਿੱਥੇ ਰਹਿੰਦੇ ਸੀਗੇ ਜਾਂ ਫਿਰ ਕਿੱਥੇ ਦਾ ਇਹਨਾਂ ਦਾ ਐਡਰੈਸ ਆ ਸਾਰਾ?
ਇਹ ਮੇਨ ਇਹਨਾਂ ਦੇ ਵਿੱਚ ਜਿਹੜਾ ਬਾਬਾ ਢੋਂਗੀ ਬਾਬੇ ਦਾ ਰੋਲ ਕਰਦਾ ਸੀ ਕਹਿ ਸਕਦੇ ਹਾਂ, ਉਹ ਲਾਡੀ ਪੁੱਤਰ ਸੋਮਨਾਥ ਕਾਕਾ, ਨਾਥਾਂ ਵਾਲੀ ਗਲੀ, ਗੋਕਲਪੁਰ ਮੁਹੱਲਾ, ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਨੇ। ਦੂਜੇ ਦੋਸ਼ੀ ਵੀ ਭੂਸ਼ਣ ਅਤੇ ਅੰਬੋ ਨਾਂ ਦੀ ਹੈ ਜਿਹੜੀ ਔਰਤ, ਉਹ ਵੀ ਉੱਥੋਂ ਦੀ ਰਹਿਣ ਵਾਲੀ ਆ, ਜ਼ਿਲ੍ਹਾ ਤਰਨਤਾਰਨ ਨਾਲ ਸੰਬੰਧਿਤ ਨੇ।
ਸਰ, ਰਿਸ਼ਤਾ ਕੀ ਸੀਗਾ? ਜਿਸ ਤਰ੍ਹਾਂ ਮਹਿਲਾ ਵੀ ਇੱਕ ਹੈਗੀ ਹੈ, ਦੋ ਵਿਅਕਤੀ ਨੇ, ਇਹਨਾਂ ਦਾ ਆਪਸ ਦੇ ਵਿੱਚ ਕੋਈ ਰਿਸ਼ਤਾ ਸੀਗਾ ਜਾਂ ਜਾਣਦੇ ਕਿਸ ਤਰ੍ਹਾਂ ਸੀਗੇ, ਕਿਸ ਤਰ੍ਹਾਂ ਲਿੰਕ ਦੇ ਵਿੱਚ ਸੀਗੇ?
ਇਹ ਇੱਕ ਮੁਹੱਲੇ ਦੇ ਰਹਿਣ ਵਾਲੇ ਨੇ, ਵੈਸੇ ਰਿਸ਼ਤਾ ਹੈ ਸੱਚ ਕੋਈ ਡਾਇਰੈਕਟ ਲਿੰਕ ਤਾਂ ਹੈ ਨਹੀਂ ਸੀ, ਕੋਈ ਮੁਹੱਲੇ ਦੇ ਆਪਸ 'ਚ ਜਾਣਕਾਰ ਨੇ।
ਤੇ ਕਿੰਨੇ ਕੁ ਸਮੇਂ ਤੋਂ ਸਰ ਇਹ ਵਾਰਦਾਤਾਂ ਕਰ ਰਹੇ ਸੀਗੇ ਪਟਿਆਲਾ ਦੇ ਵਿੱਚ, ਜਾਂ ਤੁਸੀਂ ਹੋਰ ਵੀ ਥਾਵਾਂ ਦੱਸੀਆਂ ਨੇ ਕਿ ਜਿਸ ਤਰ੍ਹਾਂ ਪਹਿਲਾਂ ਵੀ ਇਹ ਕਈ ਵਾਰਦਾਤਾਂ ਕਰ ਚੁੱਕੇ ਨੇ, ਕਿੱਥੇ ਕਿੱਥੇ ਦੇ ਸੀ?
ਇਹ ਪਟਿਆਲੇ ਦੇ ਵਿੱਚ ਇਹਨਾਂ ਨੇ ਪਿਛਲੇ 2-3 ਮਹੀਨਿਆਂ ਦੇ ਵਿੱਚ ਇਹਨਾਂ ਨੇ ਕਾਫੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਬਾਕੀ ਵੀ ਅਸੀਂ ਡੂੰਘਾਈ ਨਾਲ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ।
ਸਰ, ਹੁਣ ਤੱਕ ਕਿੰਨੀਆਂ ਟਰੇਸ ਹੋਈਆਂ ਨੇ ਵਾਰਦਾਤਾਂ ਪਟਿਆਲਾ ਦੀ ਜੇਕਰ ਗੱਲ ਕਰ ਲਈਏ?
ਇਹ 6-7 ਵਾਰਦਾਤਾਂ ਇਹਨਾਂ ਤੋਂ ਟਰੇਸ ਹੋਣ ਦੀ ਸਾਡੇ ਕੋਲ ਸੰਭਾਵਨਾ ਹੈ।
ਕੋਈ ਰਿਕਵਰੀ ਵੀ ਹੋਈ ਹੈ ਸਰ ਇਹਨਾਂ ਤੋਂ ਕੁਝ, ਜਿਸ ਤਰ੍ਹਾਂ ਗਹਿਣੇ ਗੁਣੇ ਤੁਸੀਂ ਦੱਸਿਆ ਕਿ ਉਤਾਰ ਲੈਂਦੇ ਸੀਗੇ ਹਿਪਨੋਟਾਈਜ਼ ਕਰਕੇ?
ਉਹ ਅਸੀਂ ਦੌਰਾਨੇ ਰਿਮਾਂਡ ਹੁਣ ਪੁੱਛਗਿੱਛ ਕਰਕੇ ਡੂੰਘਾਈ ਨਾਲ ਇਹਨਾਂ ਤੋਂ ਰਿਕਵਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਬਿਲਕੁਲ ਇਹ ਤੁਸੀਂ ਸੁਣਿਆ ਹੈਗਾ ਕਿ ਇਹ ਪਖੰਡੀ ਬਾਬਿਆਂ ਦੀ ਗੈਂਗ ਨੂੰ ਜਿਹੜਾ ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਹੜੇ ਅਕਸਰ ਭੋਲੇ ਭਾਲੇ ਬਜ਼ੁਰਗ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਸੀਗੇ। ਉਹਨਾਂ ਨੂੰ ਆਖਦੇ ਸੀਗੇ ਕਿ ਅਸੀਂ ਵੀ ਤੁਹਾਡੀ ਦੁੱਖ ਤਕਲੀਫਾਂ ਜਿਹੜੀਆਂ ਹੈਗੀਆਂ ਨੇ ਉਹ ਦੂਰ ਹੋ ਜਾਣਗੀਆਂ, ਅਸੀਂ ਇੱਕ ਬਾਬਾ ਜੀ ਨੂੰ ਜਾਣਦੇ ਹਾਂ। ਉੱਥੇ ਲੈ ਕੇ ਜਾਂਦੇ ਸੀਗੇ, ਉੱਥੇ ਜਾ ਕੇ ਉਹਨਾਂ ਨੂੰ ਹਿਪਨੋਟਾਈਜ਼ ਕਰਕੇ ਉਹਨਾਂ ਦੇ ਸੋਨਾ ਪਾਇਆ ਹੁੰਦਾ ਸੀਗਾ ਜਾਂ ਕੁਝ ਗਹਿਣੇ ਵਗੈਰਾ ਪਾਏ ਹੁੰਦੇ ਸੀਗੇ ਤਾਂ ਉਹ ਲੁੱਟ ਲੈਂਦੇ ਸੀਗੇ, ਪੈਸੇ ਵਗੈਰਾ ਕੱਢ ਲੈਂਦੇ ਸੀਗੇ। ਤਾਂ ਹੁਣ ਪੁਲਿਸ ਦੇ ਅੜਿੱਕੇ ਚੜੇ ਨੇ, ਤਾਂ ਰਿਮਾਂਡ ਜਿਹੜਾ ਹਾਸਲ ਕੀਤਾ ਜਾਵੇਗਾ, ਉਸ ਤੋਂ ਬਾਅਦ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਹਾਲਾਂਕਿ ਮਾਮਲੇ ਜਿਹੜੇ ਪਟਿਆਲਾ ਦੇ ਵਿੱਚ ਕੀਤੇ ਗਏ ਸੀਗੇ, ਉਹਨਾਂ ਵੱਲੋਂ ਵਾਰਦਾਤਾਂ ਕੀਤੀਆਂ ਗਈਆਂ, ਉਹ ਕੁੱਲ 6 ਤੋਂ 7 ਵਾਰਦਾਤਾਂ ਜਿਹੜੀ ਟਰੇਸ ਕੀਤੀਆਂ ਗਈਆਂ ਨੇ ਤੇ ਬਾਕੀ ਜਿਹੜੇ ਮਾਮਲੇ ਨੇ ਉਹਨਾਂ ਦੀ ਜਾਂਚ ਜਿਹੜੀ ਹੈ ਪਟਿਆਲਾ ਪੁਲਿਸ ਕਰ ਰਹੀ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।